ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ ਜੀ। ਸੋ ਅੱਜ ਆਪਾਂ ਜੀਨ ਟੌਪ ਪਾਇਆ, ਬਸ ਕਦੇ ਕਦੇ ਨਾ ਸ਼ੌਕੀਨੀ ਲਾਉਣ ਦਾ ਚਾਅ ਜਿਹਾ ਚੜ੍ਹ ਜਾਂਦਾ। ਇਸ ਤਰ੍ਹਾਂ ਚੀਰ ਕੱਢ ਕੇ ਇੱਦਾਂ ਸੂਈਆਂ ਵਗੈਰਾ ਲਾ ਲਈਦੀਆਂ ਆਪਾਂ, ਕਦੇ ਕਦੇ ਇੱਦਾਂ ਮਨ ਕਰਦਾ ਸਿਰ ਵਾਹੁਣ ਨੂੰ। ਇਸ ਤਰ੍ਹਾਂ ਆਪਾਂ ਹੇਅਰ ਸਟਾਈਲ ਵੀ ਤੁਹਾਡੇ ਨਾਲ ਨਾ ਸ਼ੇਅਰ ਕਰਿਆ ਕਰਾਂਗੇ ਸੋਹਣੇ ਸੋਹਣੇ। ਸੋ ਅੱਜ ਆਪਾਂ ਨਾ ਇੱਕ ਬਹੁਤ ਜ਼ਰੂਰੀ ਕੰਮ ਕਰਦੇ ਹਾਂ, ਮੈਂ ਤੁਹਾਨੂੰ ਦੱਸਦੀ ਹਾਂ। ਇੱਥੇ ਨਾ ਮੈਂ ਫੋਟੋ ਜਿਹੜੀ ਐਡ ਕਰੂੰਗੀ ਇਹਦੀ। ਆਪਾਂ ਨਾ ਫਰੋਕ ਲੈ ਕੇ ਆਏ ਸੀਗੇ। ਫਰੋਕ ਇਹ ਮੇਰੀ ਨਾ ਪਿਛਲੀ ਨਾ ਸਰਦੀਆਂ ਦੇ ਵਿੱਚ ਲਈ ਸੀਗੀ ਇਹ ਮੈਂ ਫਰੋਕ। ਪਿਛਲੀਆਂ ਸਰਦੀਆਂ ਦੇ ਵਿੱਚ ਲਈ ਸੀਗੀ। ਆਹ 2500 ਦੀ ਫਰੋਕ ਸੀਗੀ ਇਹ ਵਾਲੀ ਮੇਰੀ। ਲੱਗ ਆਏਂ ਰਿਹਾ ਜਿਵੇਂ ਲਹਿੰਗਾ ਹੁੰਦਾ ਨਾ, ਮੇਰੇ ਬਾਹਲੀ ਜ਼ਿਆਦਾ ਨੀਵੀਂ ਸੀਗੀ, ਇਸ ਕਰਕੇ ਨਾ ਆਪਾਂ ਨੂੰ ਉਹ ਕਰਨੀ ਪੈ ਗਈ। ਇਹ ਮੈਨੂੰ ਉਸ ਟਾਈਮ ਨਾ ਸਾਡੇ ਫੰਕਸ਼ਨ ਆ ਗਿਆ ਸੀਗਾ ਤੇ ਬਹੁਤ ਅਰਜੈਂਟਲੀ ਜਾਣਾ ਵੀ ਪਿਆ ਸਾਨੂੰ ਉੱਥੇ, ਬਹੁਤ ਜਲਦੀ ਜਲਦੀ ਜਾਣਾ ਪਿਆ ਉੱਥੇ। ਪ੍ਰੋਗਰਾਮ ਸੀਗਾ, ਮੇਰੇ ਭਾਣਜੇ ਦੀ ਲੋਹੜੀ ਸੀ। ਇਸ ਵਜ੍ਹਾ ਕਰਕੇ ਆਪਾਂ ਉਦੋਂ ਕੋਈ ਵੀ ਸੂਟ ਲੈਣਾ ਸੀਗਾ। ਵੈਸੇ 2500 ਦਾ ਜੇ ਸੂਟ ਲੈਂਦੇ ਤਾਂ ਬਹੁਤ ਸੋਹਣਾ ਸੂਟ ਆਉਣਾ ਸੀ ਤੇ ਆਪਾਂ ਉਹਨੂੰ ਜਿੱਥੇ ਮਰਜ਼ੀ ਪਾ ਸਕਦੇ ਸੀ। ਇਸ ਤਰ੍ਹਾਂ ਦੀਆਂ ਡਰੈਸਸ ਹੁੰਦੀਆਂ ਨੇ ਜਿਹੜੀਆਂ, ਇਹ ਤੁਸੀਂ ਸਪੈਸ਼ਲ ਓਕੇਜ਼ਨ ਹੁੰਦੀਆਂ ਨੇ ਜਿਹੜੀਆਂ, ਉੱਥੇ ਹੀ ਪਹਿਨ ਸਕਦੇ ਹੋ। ਇਹਨਾਂ ਨੂੰ ਦੂਜੇ ਲੋਟ ਆਪਾਂ ਵੇਅਰ ਨਹੀਂ ਕਰ ਸਕਦੇ। ਵੀ ਆਪਾਂ ਕਿਤੇ ਵੈਸੇ ਪਿੰਡ ਜਾਣਾ ਤਾਂ ਸੋਹਣਾ ਜਿਹਾ ਸੂਟ ਹੈ, ਵੈਸੇ ਪਿੰਡ ਪਾ ਕੇ ਜਾ ਸਕਦੇ। ਇਹ ਫਰੋਕ ਸੂਟ ਇੰਨੇ ਮਤਲਬ ਸੋਹਣੇ ਨਹੀਂ ਲੱਗਦੇ ਹੈਗੇ ਇਸ ਤਰ੍ਹਾਂ ਪਾਏ, ਪਾ ਸਕਦੇ ਪਰ ਉਨੇ ਜੱਚਦੇ ਨਹੀਂ ਹੈਗੇ ਜਿਹੜੀ ਸੂਟ ਦੀ ਟੌਰ ਹੁੰਦੀ ਹੈ ਸੂਟ ਦੀ। ਪਰ ਇਹ ਆਪਾਂ ਮਜਬੂਰੀ 'ਚ ਉਦੋਂ ਲੈ ਲਿਆ ਸੀਗਾ। ਇਹ ਨਾ ਹੁਣ ਮੈਂ ਅਲੱਗ ਕਰ ਲਿਆ, ਉਹ ਚੋਲੀ ਜਿਹੀ ਹੁੰਦੀ ਹੈ ਜਿਹੜੀ ਉੱਪਰੋਂ ਸ਼ੋਰਟ ਜਿਹਾ ਹੁੰਦਾ, ਉਹਦੇ ਨਾਲੋਂ ਨਾ ਮੈਂ ਅਲੱਗ ਕਰ ਲਿਆ ਇਸ ਤਰ੍ਹਾਂ ਹੀ। ਇਹਦੇ ਵਿੱਚ ਨਾ ਮਤਲਬ ਇਹਦੇ ਨਾਲ ਇੱਕ ਕੱਪੜਾ ਦਿੱਤਾ ਸੀ, ਉਹ ਅਨਸਟਿਚ ਸੀਗਾ, ਉਹਦੀ ਮੈਂ ਸਲਵਾਰ ਬਣਾਈ ਸੀਗੀ। ਤੇ ਹੁਣ ਨਾ ਆਪਾਂ ਇਹਨੂੰ ਮਤਲਬ ਇੰਨਾ ਕੱਟਣਾ ਵਾ, ਇਹਨੂੰ 4, 4.5 ਇੰਚ ਨਾ ਇਹਨੂੰ ਮੈਂ ਇੱਥੋਂ ਕੱਟੂੰਗੀ, ਫਿਰ ਇਹਦੇ ਉੱਪਰ ਉਹ ਜੁਆਇੰਟ ਕਰੂੰਗੀ ਜਿਹੜੀ ਆਪਣੀ ਚੋਲੀ ਸੀਗੀ ਉੱਪਰ ਵਾਲੀ। ਇਸ ਤਰ੍ਹਾਂ ਸੀਗਾ ਇਹਦਾ। ਇਹ ਸਾਰੀ ਹੁਣੀ ਉਧੇੜੀ ਆ ਮੈਂ, ਤੁਹਾਨੂੰ ਪਤਾ ਰੈਡੀਮੇਡ ਕੱਪੜੇ ਨਾ ਇਸ ਤਰ੍ਹਾਂ ਦੇ ਹੀ ਹੁੰਦੇ ਆ। ਇਸ ਤਰ੍ਹਾਂ ਸੀ, ਇਸ ਤਰ੍ਹਾਂ ਸੀਗਾ ਇਹ ਨਾ ਉੱਪਰਲਾ ਇਹਦਾ ਪਾਰਟ ਸੀਗਾ ਜਿਹੜਾ ਫਰੋਕ ਦਾ ਸੀਗਾ। ਤੇ ਨਾ ਮਤਲਬ ਇਹ ਫਰੋਕ ਤਾਂ ਮੇਰੇ ਲੱਗ ਹੀ ਨਹੀਂ ਸੀ ਰਹੀ ਪਾਈ, ਐਂ ਲੱਗਦਾ ਸੀ ਜਿਵੇਂ ਮੇਰੇ ਗਾਊਨ ਪਾਇਆ ਹੁੰਦਾ ਵਾ। ਤੇ ਇਹ ਥੋੜ੍ਹੀ ਲੈਂਥ ਇਹਦੀ ਜ਼ਿਆਦਾ ਸੀਗੀ, ਮੇਰੀ ਹਾਈਟ ਛੋਟੀ ਸੀ ਐਂ ਕਹਿ ਸਕਦੇ ਹਾਂ ਆਪਾਂ, ਤਾਂ ਕਰਕੇ ਨਾ ਇਹ ਮਤਲਬ ਆਪਾਂ ਨੂੰ ਕੱਟਣੀ ਪਈ। ਤੇ ਇੱਕ ਇਹਦੀ ਆਹ ਚੀਜ਼ ਮੈਨੂੰ ਬਹੁਤ ਉਹ ਲੱਗੀ ਨਾ, ਬੈਕ ਤੁਸੀਂ ਫਰੰਟ ਵਾਲਾ ਗਲਾ ਦੇਖ ਸਕਦੇ ਹੋ, ਇੰਨਾ ਜ਼ਿਆਦਾ ਆ ਫਰੰਟ ਵਾਲਾ ਗਲਾ ਇੰਨਾ, ਤੇ ਪਿੱਛੇ ਬੈਕ ਵਾਲਾ ਬਿਲਕੁਲ ਹੀ ਛੋਟਾ ਸੀਗਾ। ਇਹ ਵੀ ਮੈਨੂੰ ਮਤਲਬ ਸੋਹਣਾ ਨਹੀਂ ਲੱਗਿਆ ਤੇ ਇੱਕ ਇੰਨੀ ਸੋਹਣੀ ਡਰੈਸ ਆ ਗਈ, ਫਿਰ ਆਪਾਂ ਇਹਨੂੰ ਇਸ ਤਰ੍ਹਾਂ ਪਾ ਨਹੀਂ ਸਕਦੇ। ਉਸ ਟਾਈਮ ਮੇਰੇ ਕੋਲ ਟਾਈਮ ਨਹੀਂ ਸੀਗਾ, ਇਸ ਕਰਕੇ ਆਪਾਂ ਨਹੀਂ ਸੀ ਇਹਨੂੰ ਸੈੱਟ ਕੀਤਾ। ਜਿੰਨਾ ਕੁ ਮੈਨੂੰ ਲੋਟ ਲੱਗਿਆ, ਫਿਟਿੰਗ ਜਿਹੀ ਕਰਕੇ ਮੈਂ ਪਾ ਲਈ ਸੀਗੀ। ਉਦੋਂ ਇਹ ਸੂਟ ਮੈਂ ਵੇਅਰ ਕਰ ਲਿਆ ਸੀਗਾ। ਪਰ ਹੁਣ ਨਾ ਆਪਾਂ ਇਹਦਾ ਆਹ ਵਾਲਾ ਨੈਕ ਆ ਜਿਹੜਾ ਪਿੱਛੋਂ ਚੌਰਸ ਬਣਾਵਾਂਗੇ, ਸਿਕਿਉਰ ਨੈਕ ਬਣਾਵਾਂਗੇ ਇਹਦਾ, ਚੌਰਸ ਇਹਦਾ ਨੈਕ ਬਣਾ ਲਾਂਗੇ ਆਪਾਂ ਤੇ ਇਹਦੇ ਪਿੱਛੇ ਨਾ ਲਟਕਣ ਵਗੈਰਾ ਵੀ ਲਾਵਾਂਗੇ ਆਪਾਂ। ਇਸ ਕਰਕੇ ਸਟਿਚਿੰਗ ਨੂੰ ਤਾਂ ਪਤਾ ਨਹੀਂ ਮੇਰੀ ਨੂੰ ਨਜ਼ਰ ਲੱਗ ਗਈ, ਮਤਲਬ ਬੈਠਣ ਦਾ ਨਾ ਮਸ਼ੀਨ ਤੇ ਬਿਲਕੁਲ ਵੀ ਮਨ ਨਹੀਂ ਕਰਦਾ। ਹੁਣ ਆਪਾਂ ਇਹਦਾ ਜਿਹੜਾ ਆਹ ਅੰਡਰਗਰਾਊਂਡ ਲਾਈਆਂ ਹੋਈਆਂ ਸੀਗੀਆਂ ਸਿਲਾਈਆਂ, ਇਹ ਸਾਰੀਆਂ ਮੈਨੂੰ ਉਧੇੜਨੀਆਂ ਪੈਣੀਆਂ ਨੇਗੀਆਂ। ਤੇ ਹੁਣ ਆਹ ਵਾ ਨਾ ਜਿਹੜਾ ਕੱਪੜਾ ਵਿੱਚ ਲਾਈਨਿੰਗ ਵੀ ਲੱਗੀ ਹੋਈ ਹੈਗੀ ਤੇ ਬਾਹਰ ਇਸ ਤਰ੍ਹਾਂ ਦਾ ਵਾ ਸਟੱਫ, ਅੰਦਰ ਬਹੁਤ ਭੈੜਾ ਸਟੱਫ ਆ। ਤੁਹਾਨੂੰ ਨਾ ਦੁਕਾਨਦਾਰ ਇਹ ਕਹਿ ਕੇ ਚੇਪ ਦਿੰਦੇ ਨੇਗੇ। ਵੈਸੇ ਇਹ 2500 ਦੀ ਹੈਗੀ। ਦੁਪੱਟਾ ਵੀ ਇਹਦਾ ਇੰਨਾ ਮਤਲਬ ਮੈਨੂੰ ਨਹੀਂ ਖਾਸ ਨਹੀਂ ਲੱਗਿਆ ਜਿੰਨਾ ਹੋਣਾ ਚਾਹੀਦਾ ਸੀ 2500 ਦੇ ਹਿਸਾਬ ਨਾਲ। ਆਹ ਦੇਖੋ, 2500 ਦੇ ਹਿਸਾਬ ਨਾਲ ਨਾ ਮੈਨੂੰ ਇੰਨਾ ਜ਼ਿਆਦਾ ਸੋਹਣਾ ਨਹੀਂ ਲੱਗਿਆ ਹੈਗਾ, ਜਿੰਨਾ ਮਤਲਬ ਸੋਹਣਾ ਹੋਣਾ ਚਾਹੀਦਾ ਸੀ ਓਨਾ ਸੋਹਣਾ ਨਹੀਂ ਹੈਗਾ। ਮੈਨੂੰ ਇੰਨਾ ਜ਼ਿਆਦਾ ਵਧੀਆ ਨਹੀਂ ਲੱਗਿਆ ਹੈਗਾ। 2500 ਦਾ ਜੇ ਮੈਂ ਦੂਜਾ ਸੂਟ ਲੈਂਦੀ ਨਾ ਤਾਂ ਮੈਨੂੰ ਬਾਅਦ 'ਚ ਬਹੁਤ ਪਛਤਾਵਾ ਹੋਇਆ। ਕੱਪੜੇ ਆਪਾਂ ਨੂੰ ਹਮੇਸ਼ਾ ਪਹਿਲਾਂ ਹੀ ਲੈ ਕੇ ਰੱਖਣੇ ਚਾਹੀਦੇ, ਕਿਉਂਕਿ ਜਿਹੜੇ ਕੱਪੜੇ ਮਤਲਬ ਆਪਾਂ ਜਲਦਬਾਜ਼ੀ 'ਚ ਲੈ ਲੈਂਦੇ ਹਾਂ, ਇੱਕ ਤਾਂ ਦੁਕਾਨਦਾਰ ਉਵੇਂ ਹੀ ਚੇਪ ਦਿੰਦਾ ਆਪਾਂ ਨੂੰ ਤੇ ਆਪਾਂ ਨੂੰ ਵੀ ਮਜਬੂਰੀ 'ਚ ਲੈ ਕੇ ਆਉਣੇ ਪੈਂਦੇ ਨੇ ਤੇ ਆਪਾਂ ਲੈ ਆਉਂਦੇ ਹਾਂ। ਪਰ ਮਤਲਬ ਲੋਕ ਕੀ ਕਰਦੇ ਆ, ਆਪਦਾ ਵੇਚਣ ਦੀ ਚੀਜ਼ ਕਰਦੇ ਆ, ਉਹਨਾਂ ਨੂੰ ਆਪਣੇ ਨਾਲ ਕੋਈ ਘਾਟੇ ਨਫੇ ਨਾਲ ਮਤਲਬ ਨਹੀਂ ਹੁੰਦਾ ਹੈਗਾ। ਇਸ ਵਜ੍ਹਾ ਕਰਕੇ ਆਪਾਂ ਨੂੰ ਪਹਿਲਾਂ ਹੀ ਕੱਪੜੇ ਲੈਣੇ ਚਾਹੀਦੇ ਨੇਗੇ, ਆਪਣੇ ਫੰਕਸ਼ਨ ਆਵੇ, ਕੋਈ ਓਕੇਜ਼ਨ ਆਵੇ ਤਾਂ ਆਪਾਂ ਫਟਾਫਟ ਪਹਿਨ ਕੇ ਕਿਤੇ ਜਾ ਸਕੀਏ। ਬਸ ਆਹ ਵਾਲਾ ਨਾ ਮੇਰਾ ਜਿਹੜਾ ਸੂਟ ਆ ਜਮਾਂ ਹੀ ਮਤਲਬ ਹੁਣ ਇੱਕ ਟਾਈਟ ਵੀ ਹੋ ਗਿਆ, ਮੈਂ ਮੋਟੀ ਹੋ ਗਈ, ਇਹ ਟਾਈਟ ਵੀ ਹੋ ਗਿਆ। ਤੇ ਆਪਾਂ ਨਾ ਇਹਦਾ ਹੁਣ ਸਾਰਾ ਨੈਕ ਵਗੈਰਾ ਸੈੱਟ ਕਰਾਂਗੇ। ਆਹ ਸਾਰਾ ਨੈਕ ਆਪਾਂ ਪਿੱਛੇ ਚੌਰਸ ਕਰ ਦੇਣਾ ਤੇ ਲਟਕਣ ਲਾਵਾਂਗੇ, ਥੋੜਾ ਡੀਪ ਕਰਾਂਗੇ, ਕਹਿਣ ਦਾ ਭਾਵ ਡੀਪ ਕਰਾਂਗੇ। ਤੇ ਜਿਹੜਾ ਨੀਚੇ ਵਾਲਾ ਪਾਰਟ ਆ ਇਹ ਥੋੜਾ ਕੱਟ ਕੇ ਇਹਨੂੰ ਉੱਚਾ ਕਰ ਲਾਂਗੇ। ਮੈਂ ਨਾ ਤੁਹਾਨੂੰ ਪਹਿਲਾਂ ਵੀ ਦਿਖਾਉਣਾ ਸੀਗਾ ਵੀ ਇਹਦੀ ਕੀ, ਮੇਰੇ ਕੋਲ ਫੋਟੋ ਪਈ ਆ, ਇੰਨੀ ਜ਼ਿਆਦਾ ਸੋਹਣੀ ਨਹੀਂ ਲੱਗਦੀ ਇਹ ਮੇਰੇ ਪਾਈ ਹੋਈ ਜਿਹੜੀ ਫਰੋਕ ਸੀਗੀ। ਮੇਰੇ ਕੋਲ ਫੋਟੋ ਹੈਗੀ ਆ ਪਹਿਲਾਂ ਵਾਲੀ ਜਦੋਂ ਮੈਂ ਪਾਈ ਸੀ, ਤੇ ਉਹ ਤੁਹਾਡੇ ਨਾਲ ਨਾ ਇੱਥੇ ਸ਼ੇਅਰ ਕਰੂੰਗੀ। ਤੇ ਫਿਰ ਬਾਅਦ 'ਚ ਜਦੋਂ ਇਹ ਬਣ ਜੂਗੀ ਤੇ ਲਟਕਣ ਵੀ ਆਪਾਂ ਘਰੇ ਹੀ ਤਿਆਰ ਕਰਾਂਗੇ ਬਹੁਤ ਸੋਹਣੇ ਜਿਹੇ। ਬਾਹਰੋਂ ਮਿਲਦੇ ਆ 150 ਰੁਪਏ ਦਾ ਇੱਕ ਲਟਕਣ ਮਿਲਦਾ, ਤੇ ਉਹ ਜ਼ਿਆਦਾ ਇੰਨੇ ਸੋਹਣੇ ਵੀ ਨਹੀਂ ਹੁੰਦੇ ਤੇ ਜ਼ਿਆਦਾ ਹੈਵੀ ਆਪਾਂ ਕਰਨੇ ਵੀ ਕੀ ਆ, ਉਹ ਬਾਹਲੇ ਜ਼ਿਆਦਾ ਸੋਹਣੇ ਨਹੀਂ ਲੱਗਦੇ। ਪਰ ਜੇ ਤੁਹਾਡੀ ਇੱਛਾ, ਤੁਹਾਡੀ ਪਹੁੰਚ ਹੈ ਤਾਂ ਤੁਸੀਂ ਲੈ ਵੀ ਸਕਦੇ ਹੋ ਬਾਹਰੋਂ। ਆਪਾਂ ਘਰੇ ਨਾ ਬਹੁਤ ਸੋਹਣੇ ਜਿਹੇ ਲਟਕਣ ਬਣਾਵਾਂਗੇ ਤੇ ਡੋਰੀ ਲਾ ਕੇ ਨਾ ਆਪਾਂ ਤੁਹਾਨੂੰ ਦਿਖਾਵਾਂਗੇ ਕਿੱਦਾਂ ਬਣਾਉਣੇ ਆ। ਸੋ ਹੁਣ ਆਪਾਂ ਇਹਨੂੰ ਅਟੈਚ ਕਰਾਂਗੇ। ਬਾਜੂ ਵਗੈਰਾ ਸਾਰਾ ਕੁਝ ਅਲੱਗ ਕਰ ਲਿਆ ਸੀਗਾ ਆਪਾਂ। ਇਹਦੀ ਲਾਈਨਿੰਗ ਅਲੱਗ ਕਰਨ ਦੀ ਲੋੜ ਨਹੀਂ, ਕਿਉਂਕਿ ਇਹ ਆਪਾਂ ਉੱਪਰੋਂ ਹੀ ਕੱਟਣੀ ਹੈ ਇੱਥੋਂ।
ਤੇ ਨਾਲ ਆਪਾਂ ਉਹ ਵਾਲਾ ਅਟੈਚ ਕਰ ਦੇਣਾ ਇਹਦਾ ਟੌਪ ਜਿਹਾ ਜਿਹੜਾ। ਸੋ ਹੁਣ ਆਪਾਂ ਇਹਨਾਂ ਨੂੰ ਸਲਾਈਆਂ ਖੋਲ੍ਹ ਕੇ, ਮੈਂ ਸਵੇਰ ਦੀ ਬੈਠੀ ਆ, ਮੈਂ ਤੁਹਾਨੂੰ ਪਹਿਲਾਂ ਹੀ ਇਸ ਤਰ੍ਹਾਂ ਪਾ ਕੇ ਦਿਖਾਉਣੀ ਸੀਗੀ, ਨਹੀਂ ਤਾਂ ਮਤਲਬ ਮੈਂ ਸਵੇਰ ਦੀ ਇਹਨੂੰ ਹੀ ਲੈ ਕੇ ਬੈਠੀ ਹੈਗੀ ਵੀ ਚਲੋ ਸੈੱਟ ਕਰ ਲੈਂਦੀ। ਮੈਨੂੰ ਇੱਦਾਂ ਨਾ ਹੁਣ ਫੰਕਸ਼ਨ ਕੋਈ ਆ ਜਾਂਦਾ ਤਾਂ ਫਿਰ ਆਪਾਂ ਪਾ ਕੇ ਜਾ ਸਕਦੇ ਹਾਂ, ਹੋਰ ਟਾਈਮ 'ਤੇ ਨਾ ਸਹੀ ਨਹੀਂ ਹੁੰਦੀਆਂ ਚੀਜ਼ਾਂ ਜਿਹੜੀਆਂ ਵੀ ਕਾਹਲੀ ਮੂਹਰੇ ਟੋਏ, ਬਸ ਉਦੋਂ ਆਪਾਂ ਲੈ ਲੈਂਦੇ ਹਾਂ ਇੱਕ। ਉਦੋਂ ਮੈਂ ਵੀ ਲੈ ਲਏ ਕੱਪੜੇ, 2500 ਰੁਪਈਆ ਲਾਇਆ, ਖੂਹ 'ਚ ਗਿਆ ਜਿਵੇਂ ਐਂ ਲੱਗਦਾ ਹੁੰਦਾ ਕਈ ਵਾਰੀ ਮੈਨੂੰ, ਪਰ ਬਾਕੀ ਆਪਾਂ ਸੈੱਟ ਕਰਕੇ ਦੱਸਦੇ ਹਾਂ ਖੂਹ 'ਚ ਗਿਆ ਕਿ ਨਹੀਂ ਗਿਆ। ਸੋ ਹੁਣ ਆਪਾਂ ਸੈੱਟ ਕਰ ਲਈਏ, ਫਿਰ ਤੁਹਾਨੂੰ ਮਿਲਾਂਗੇ।
ਲਓ ਜੀ, ਉਸ ਤੋਂ ਬਾਅਦ ਆਪਾਂ ਬਹਿ ਗਏ ਸੀ ਮਸ਼ੀਨ 'ਤੇ ਅਤੇ ਫਿਰਗੀ ਵਗੈਰਾ ਭਰੀ ਆਪਦੀ ਅਤੇ ਨਾਲ ਹੀ ਆਪਾਂ ਗਲਾ ਵਗੈਰਾ ਕਟਿੰਗ ਕੀਤਾ।
हाँ
ਪਹਿਲਾਂ ਮੈਂ ਦੂਜਾ ਲਗਾਇਆ, ਉਹ ਸੈੱਟ ਨਹੀਂ ਆਇਆ, ਫਿਰ ਖੁਦ ਬਣਾ ਕੇ ਬੁਕਰਮ ਦਾ ਆਪਣੀ ਮੇਜਰਮੈਂਟ ਦੇ ਅਕੋਰਡਿੰਗ ਸਾਈਜ਼ ਦੇ ਫਿਰ ਉਸ ਤਰ੍ਹਾਂ ਦਾ ਗਲਾ ਬਣਾਇਆ, ਕਟਿੰਗ ਕੀਤਾ, ਫਿਰ ਪੇਸਟ ਕੀਤਾ ਆਪਣੇ ਕੱਪੜੇ 'ਤੇ।
हाँ हाँ। अच्छा। ये ऐसे हमारे साथ ही गया था।
ਅਤੇ ਫਿਰ ਉਹ ਤੋਂ ਬਾਅਦ ਆਪਾਂ ਬਣਾ ਲਿਆ ਸੀਗਾ ਗਲਾ, ਕਿਉਂਕਿ ਕੱਪੜਾ ਮੇਰੇ ਕੋਲ ਪਿਆ ਸੀਗਾ ਇਹਦੇ ਨਾਲ ਦਾ, ਮੈਂ ਰੱਖ ਲੈਂਦੀ ਹੁੰਦੀ, ਐਡੀ ਜਲਦੀ ਵੀ ਨਹੀਂ ਸੱਟਦੀ ਹੁੰਦੀ,
ओके। यार वो भेज यार,
ਕਿਉਂਕਿ ਇਹ ਸਲਵਾਰ ਬਣਾਈ ਸੀ ਨਾ ਇਹਦੇ ਨਾਲ, ਇਸ ਕਰਕੇ ਉਹ ਸਟਿਚ ਨਹੀਂ ਸੀ ਕੀਤੀ ਹੋਈ, ਉਹਦੇ 'ਚੋਂ ਕੱਪੜਾ ਬਚਿਆ ਹੋਇਆ ਸੀ ਮੇਰਾ, ਰੱਖਿਆ ਹੋਇਆ ਸੀ ਸਾਂਭ ਕੇ।
तो भेज दिया।
ਸੋ ਫਿਰ ਆਪਾਂ ਅਟੈਚ ਕੀਤਾ, ਫਿਰ ਅਟੈਚ ਕਰਕੇ ਮੈਂ ਵੇਅਰ ਕਰਕੇ ਦੇਖਿਆ ਵੀ ਕਿਵੇਂ ਫਿਟਿੰਗ ਵਗੈਰਾ ਲਾ ਕੇ ਫਿਰ ਸੈੱਟ ਬੈਠ ਗਿਆ ਸੀ ਆਪਣਾ।
अरे नहीं, और की ठीक है यार।
ਸੋ ਲਓ ਜੀ, ਇਸ ਤਰ੍ਹਾਂ ਨਾ ਆਪਾਂ ਪਹਿਲਾਂ ਤਾਂ ਸਾਰਾ ਮਤਲਬ ਓਨਾ ਕੁ ਪੀਸ ਲਿਆ, 3 ਬਾਏ 3 ਬੋਲ ਸਕਦੇ ਹਾਂ, ਓਨਾ ਕੁ ਆਪਾਂ 3 ਇੰਚ ਉੱਧਰੋਂ, 3 ਇੰਚ ਉੱਧਰੋਂ, ਮਤਲਬ ਬਰਾਬਰ ਬਰਾਬਰ ਜਿਹਾ ਪੀਸ ਬਣਾਉਣਾ ਸੀਗਾ। ਕੱਟ ਕੇ ਉਹਦੇ ਉੱਤੇ ਨਾ ਆਪਾਂ ਜਿਹੜੀ ਗੋਟਾ ਪੱਟੀ ਦੀ ਲੈਸ ਉਹ ਕ੍ਰਿਸ ਕ੍ਰੋਸ ਕਰਕੇ ਲਗਾਉਣੀ ਸੀਗੀ ਅਤੇ ਆਪਾਂ ਨਾ ਉਹ 'ਤੇ ਡਿਜ਼ਾਇਨ ਬਣਾ ਤਾ। ਫਿਰ ਨੀਚੇ ਨਾ ਲਟਕਣ ਵਾਲੀ ਲੈਸ ਜਿਹੜੀ ਅੱਜ ਕੱਲ੍ਹ ਬਹੁਤ ਜ਼ਿਆਦਾ ਟਰੈਂਡ 'ਚ ਚੱਲ ਰਹੀ ਹੈ, ਫਿਰ ਉਹ ਲਗਾ ਦੇਣੀ ਆਪਾਂ ਇੱਕ ਸਿਰੇ ਤੋਂ ਦੂਜੇ ਸਿਰੇ ਤੱਕ। ਅਤੇ ਮਤਲਬ ਆਪਾਂ ਡੋਰੀ ਲੈਣੀ ਹੈ, ਡੋਰੀ ਨੂੰ ਚੰਗੀ ਤਰ੍ਹਾਂ ਬਰਾਬਰ ਕਰ ਲੈਣਾ ਹੈ ਅਤੇ ਕੱਟਣਾ ਤੁਸੀਂ ਬਿਲਕੁਲ ਵੀ ਨਹੀਂ। ਪਹਿਲਾਂ ਤੁਸੀਂ ਇੱਕ ਸਿਰੇ 'ਤੇ ਆਪਦੀਆਂ ਜਿਹੜੀਆਂ ਲਟਕਣ ਬਣਾਏ ਆ ਉਹਨਾਂ ਨੂੰ ਲਗਾ ਲੈਣਾ, ਸਟਿਚ ਕਰ ਲੈਣਾ, ਫਿਰ ਉਸ ਤੋਂ ਬਾਅਦ ਸੈਂਟਰ ਦੇ ਵਿੱਚੋਂ ਕੱਟ ਲਗਾਉਣਾ ਬਰਾਬਰ ਕਰਕੇ, ਅਤੇ ਤਾਂ ਕਿ ਡੋਰੀ ਜਿਹੜੀ ਵੱਡੀ ਛੋਟੀ ਨਾ ਰਹੇ। ਅਤੇ ਸੋ ਆਪਣੇ ਜਿਹੜੇ ਲਟਕਣ ਨੇ ਬਣ ਕੇ ਤਿਆਰ ਹੋ ਗਏ ਸੀ, ਬਾਹਲੇ ਸੋਹਣੇ ਬਣੇ ਸੀਗੇ ਘਰੇ ਲਟਕਣ। ਹੁਣ ਫਰੋਕ ਦਾ ਬੈਕ ਸਾਈਡ ਤੋਂ ਇੰਨਾ ਜ਼ਿਆਦਾ ਸੋਹਣਾ ਲੱਗਦਾ, ਬਟ ਮੈਂ ਪਾਈ ਨਹੀਂ ਸੀ, ਪਾ ਕੇ ਕਿਸੇ ਹੋਰ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾ ਦਾਂਗੇ ਜੀ। ਸੋ ਤੁਸੀਂ ਦੇਖ ਸਕਦੇ ਹੋ ਆਪਣੀ ਫਰੋਕ ਦੇ ਲਟਕਣ ਕਿੰਨੇ ਸੋਹਣੇ ਲੱਗ ਰਹੇ ਨੇ। ਸੋ ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।